ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਇਸ ਵੇਲੇ ਚੀਮਾ ਨਗਰ ਦੇ ਘਰ ਦੇ ਵਿੱਚ ਮੌਜੂਦ ਆ, ਜਿੱਥੇ ਕਿ 2 ਤੋਂ 3 ਦਿਨ ਪਹਿਲਾਂ ਚੋਰੀ ਹੋਈ। 2 ਤੋਂ 3 ਦਿਨ ਇਸ ਕਰਕੇ ਕਹਿ ਰਹੇ ਕਿਉਂਕਿ ਜਿਹੜੇ ਘਰ ਦੇ ਮਾਲਕ ਹੈਗੇ ਨੇ ਉਹ ਇੱਥੇ ਨਹੀਂ ਰਹਿੰਦੇ, 15 ਕੁ ਦਿਨ ਇਸ ਘਰ ਦੇ ਵਿੱਚ ਰਹਿੰਦੇ ਨੇ ਔਰ 15 ਕੁ ਦਿਨ ਜਿਹੜਾ ਇਹਨਾਂ ਦਾ ਖਰੜ ਵਿੱਚ ਨਿਵਾਸ ਸਥਾਨ ਹੈਗਾ ਉੱਥੇ ਚਲੇ ਜਾਂਦੇ ਨੇ। ਔਰ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਘਰ ਦੇ ਵਿੱਚ ਚੋਰੀ ਹੋਈ ਆ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਵੱਲੋਂ, ਤਾਂ ਉਹਨਾਂ ਕੱਲ੍ਹ ਆ ਕੇ ਇੱਥੇ ਚੈੱਕ ਕੀਤਾ ਤੇ ਪਹਿਲੀਆਂ ਤਸਵੀਰਾਂ ਮੈਂ ਦਿਖਾ ਦਿੰਦਾ ਵੀ ਚੋਰ ਜਿਹੜੇ ਆ ਗ੍ਰਿਲ ਕ੍ਰਾਸ ਕਰਕੇ ਇਹ ਵਾਲੀ ਜਗ੍ਹਾ ਤੋਂ ਬਾਹਰੋਂ ਗ੍ਰਿਲ ਕ੍ਰਾਸ ਕਰਕੇ ਆਹ ਜਿਹੜੀ ਅੰਦਰ ਬਾਰੀ ਦੇ ਵਿੱਚ ਗ੍ਰਿਲ ਲੱਗੀ ਹੈਗੀ ਆ, ਇਹਨੂੰ ਤੋੜਿਆ ਗਿਆ। ਇਸ ਨੂੰ ਤੋੜਿਆ ਗਿਆ। ਤੋੜਨ ਤੋਂ ਬਾਅਦ ਘਰ ਦੇ ਅੰਦਰ ਦਾਖਲ ਹੁੰਦੇ ਨੇ ਔਰ ਦਾਖਲ ਹੋਣ ਦੇ ਬਾਅਦ ਲੋਬੀ ਦੇ ਰਾਹੀਂ ਇਹ ਆਹ ਜਿਹੜਾ ਕਮਰਾ ਹੈਗਾ, ਇਸ ਕਮਰੇ ਦੇ ਵਿੱਚ ਅੰਦਰ ਜਾਂਦੇ ਨੇ ਔਰ ਇਸ ਦੇ ਅੰਦਰ ਜਾ ਕੇ ਜਿਹੜੀਆਂ ਅੰਦਰ 2 ਤੋਂ 3 ਜਿਹੜੀਆਂ ਅਲਮਾਰੀਆਂ, ਲੋਹੇ ਦੀਆਂ 3 ਅਲਮਾਰੀਆਂ ਹੈਗੀਆਂ, ਉਹਨਾਂ ਦੇ ਲੋਕਰ ਜਿਹੜੇ ਹੈਗੇ ਤੋੜੇ ਜਾਂਦੇ ਨੇ। ਪਹਿਲਾਂ ਇਹ ਵਾਲੀ ਅਲਮਾਰੀ ਜਿਹੜੀ ਹੈਗੀ ਆ ਇਹਨੂੰ ਤੋੜਿਆ ਜਾਂਦਾ, ਉਸ ਤੋਂ ਬਾਅਦ ਸੈਕਿੰਡ ਅਲਮਾਰੀ ਜਿਹੜੀ ਇਹ ਵਾਲੀ ਹੈਗੀ ਆ, ਇੱਕੋ ਰੂਮ 'ਚ ਦੋ ਅਲਮਾਰੀਆਂ ਪਈਆਂ, ਇਹਨਾਂ ਨੂੰ ਤੋੜਿਆ ਜਾਂਦਾ। ਉਸ ਤੋਂ ਬਾਅਦ ਜਿਹੜੀ ਛੋਟੇ ਰੂਮ ਦੇ ਵਿੱਚ, ਇਸੇ ਰੂਮ ਦੇ ਵਿੱਚ ਇੱਕ ਛੋਟਾ ਰੂਮ ਹੈਗਾ, ਉਹਦੇ ਵਿੱਚ ਤੀਸਰੀ ਅਲਮਾਰੀ, ਛੋਟੀ ਅਲਮਾਰੀ, ਉਸ ਨੂੰ ਤੋੜਿਆ ਜਾਂਦਾ ਔਰ ਕਰੀਬਨ ਕਰੀਬਨ 7 ਤੋਂ 8 ਤੋਲੇ ਜਿਹੜਾ ਸੋਨਾ ਸੀਗਾ, ਗੋਲਡ ਸੀਗਾ, ਉਹ ਜਿਹੜੇ ਗਹਿਣੇ ਸੀਗੇ ਉਹਨਾਂ ਦੇ ਉੱਤੇ ਹੱਥ ਸਾਫ਼ ਕੀਤਾ ਜਾਂਦਾ ਤੇ ਨਾਲ ਥੋੜ੍ਹਾ ਬਹੁਤਾ ਜਿਹੜਾ 10 ਤੋਂ 15 ਹਜ਼ਾਰ ਕੈਸ਼ ਸੀਗਾ ਉਹ ਲੈ ਕੇ ਜਾਇਆ ਜਾਂਦਾ। ਔਰ ਮੈਂ ਵੀ ਦੱਸ ਦਿੰਦਾ, ਜਿਹੜਾ ਇਹ ਬੈਗ, ਇਹ ਜਿਹੜਾ ਗੋਲਡਨ ਬੈਗ ਹੈਗਾ, ਇਹਦੇ ਵਿੱਚ ਗੋਲਡ ਸੀਗਾ ਰੱਖਿਆ ਹੋਇਆ, ਇਹਦੇ ਵਿੱਚ ਹੀ ਕੈਸ਼ ਸੀਗਾ। ਬਾਕੀ ਅਸੀਂ ਜਿਹੜੇ ਮਾਲਕ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਨੇ। ਸਰ, ਕਿਵੇਂ ਪਤਾ ਲੱਗਦਾ ਤੁਹਾਨੂੰ ਜਦੋਂ ਤੁਸੀਂ ਘਰੇ ਆਉਂਦੇ ਹੋ ਕਿ ਕੀ ਸਾਹਮਣੇ ਸਾਰਾ ਕੁਝ ਆਉਂਦਾ?
8:30 ਵਜੇ ਰਾਤੀ ਅਸੀਂ ਆਏ ਸੀ ਤੇ ਬਾਹਰ ਹੀ ਬ੍ਰਦਰ ਸੀ, ਸਾਹਮਣੇ ਮਿਸਟਰ ਕਲਸੀ ਸੀ। ਬਾਹਰ ਹੀ 10-15 ਮਿੰਟ ਉਹਨਾਂ ਨਾਲ ਲੱਗ ਗਏ। ਫਿਰ ਉਹ ਕਹਿੰਦੇ ਆਓ ਚਾਹ ਪਾਣੀ ਪੀਂਦੇ ਹਾਂ। ਰੋਟੀ ਵਗੈਰਾ ਖਾ ਕੇ ਜਦੋਂ ਬਾਹਰ ਨਿਕਲੇ, ਅੰਦਰ ਲਾਈਟ ਚੱਲ ਰਹੀ ਸੀ ਦੋਨਾਂ ਕਮਰਿਆਂ ਦੀ, ਇਸ ਕਮਰੇ ਦੀ ਮੇਨ ਜਿੱਥੇ ਇੱਧਰ ਲਾਈਟ ਚੱਲ ਰਹੀ ਸੀ। ਅਸੀਂ ਹੈਰਾਨ ਹੋ ਗਏ ਸੀ ਵੀ ਇਹ ਲਾਈਟ ਕਿਉਂ ਚੱਲ ਰਹੀ ਹੈ। ਫਿਰ ਉਹ ਜਦੋਂ ਸਾਰੇ ਜਾਣੇ ਅੰਦਰ ਆਏ, ਦੇਖਿਆ ਤੇ ਖਲਾਰਾ ਪਿਆ ਹੋਇਆ ਤੇ ਰਾਤੀ ਟਾਈਮ ਜ਼ਿਆਦਾ ਹੋ ਗਿਆ ਸੀ, ਇਸ ਕਰਕੇ ਕੰਪਲੇਂਟ ਨਹੀਂ ਕਰ ਸਕੇ। ਜਿਹਦੇ 'ਚ ਇਹ ਗੋਲਡਨ ਪਰਸ ਵਿੱਚ ਸਾਡਾ ਗੋਲਡ ਪਿਆ ਸੀ।
ਕਿੰਨਾ ਕੁ ਗੋਲਡ?
ਜਿਹਦੇ 'ਚ ਤਿੰਨ ਰਿੰਗ ਸੀ, ਚੂੜੀਆਂ ਸੀ ਤਿੰਨ, ਦੋ ਰਿੰਗ ਸੀ ਤੇ ਇੱਕ ਚੈਨੀ ਸੀ, ਲਗਭਗ 20 ਕੁ ਗ੍ਰਾਮ ਦੀ ਉਹ ਹੈਗੀ ਤੇ 14,000 ਕੈਸ਼ ਸੀ ਉਹਦੇ 'ਚ ਪਿਆ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੈਗਾ?
ਅਪਰੋਕਸੀਮੇਟਲੀ ਹੁਣ ਅੰਦਾਜ਼ਾ ਤੁਸੀਂ ਆਪ ਹੀ ਲਾ ਲਓ ਵੀ 14,000 ਤੇ ਕੈਸ਼ ਸੀ, ਬਾਕੀ ਜਿਹੜਾ ਗੋਲਡ ਆ, ਹਾਂ, ਕੋਈ 10-12 ਗ੍ਰਾਮ ਦੀਆਂ ਚੂੜੀਆਂ ਸੀ, ਮਤਲਬ ਇੱਕ ਇੱਕ ਚੂੜੀ ਸੀ, ਤਿੰਨ ਚੂੜੀਆਂ ਸੀ, ਦੋ ਰਿੰਗ ਜਿਹੜੀਆਂ ਉਹ 7-8 ਗ੍ਰਾਮ ਦੇ ਏੜ ਗੇੜ 'ਚ ਦੋਨੋਂ ਸੀ, 7-8 7-8, ਤੇ 20 ਕੁ ਗ੍ਰਾਮ ਦੀ ਚੇਨੀ ਸੀ, 14,000 ਕੈਸ਼ ਸੀ। ਬਾਕੀ ਅਸੀਂ ਕੱਪੜੇ ਵਗੈਰਾ ਨੂੰ ਹੱਥ ਨਹੀਂ ਲਾਇਆ ਬਈ ਉਹ ਬਾਅਦ 'ਚ ਦੇਖਾਂਗੇ ਜਦੋਂ ਪੁਲਿਸ ਕੰਪਲੇਂਟ ਹੋ ਚੁੱਕੀ ਆ, ਆਏ ਸੀ, ਚੈੱਕ ਕਰਕੇ ਉੱਤੋਂ ਵੀ ਸਰਵੇ ਕਰਕੇ ਆ ਵੀ ਕਿੱਧਰ ਦੀ ਆਏ, ਕਿੱਧਰ ਦੀ ਨਹੀਂ ਆਏ, ਉਹ ਸਾਰੀ ਚੀਜ਼ ਉਹਨਾਂ ਨੇ ਦੇਖ ਲਈ।
ਪੁਲਿਸ ਕੰਪਲੇਂਟ ਹੋ ਚੁੱਕੀ? ਤੇ ਹੁਣ ਜਿਹੜੇ ਸੀਸੀਟੀਵੀ ਆਸ-ਪਾਸ ਲੱਗੇ, ਕੁਝ ਨਜ਼ਰ ਆਇਆ ਉਹਨਾਂ ਨੂੰ?
CCTV ਸਾਹਮਣੇ ਬ੍ਰਦਰ ਨੇ ਮੇਰੇ 575, 474 ਨੰਬਰ 'ਚ ਕੀ ਮੰਨਾਂਗੇ ਮਿਸਟਰ ਕਲਸੀ ਨੇ ਅਤੇ 552 'ਚ ਸਰਦਾਰ ਜੀ ਨੇ ਅਮਰਜੀਤ ਸਿੰਘ, ਅਤੇ ਇਹ ਇਹਨਾਂ ਦੇ ਲੱਗੇ ਹੋਏ ਨੇ ਕੈਮਰੇ।
ਹੂੰ ਹੂੰ
ਬਾਕੀ ਚੈੱਕ ਕਰ ਰਹੇ ਹਾਂ, ਕੋਈ ਪਤਾ ਨਹੀਂ ਲੱਗਿਆ।
ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ।
ਅਜੇ ਤੱਕ ਕੋਈ।
ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੈ?
ਪੁਲਿਸ ਨੇ ਕੰਪਲੇਂਟ ਲਿਖ ਲਈ ਹੈ ਅਤੇ ਉਹ FIR ਦੀ ਕਾਪੀ ਕਹਿੰਦੇ ਅਸੀਂ ਤੁਹਾਨੂੰ ਭੇਜ ਦਿੰਦੇ ਹਾਂ ਅਤੇ ਅਸੀਂ ਜਲਦੀ ਕੋਸ਼ਿਸ਼ ਕਰਾਂਗੇ ਅਤੇ ਕੋਈ ਨਾ ਕੋਈ ਹੱਲ ਜਿਹੜਾ ਨਿਕਲ ਸਕੇ।
ਹੂੰ ਹੂੰ ਠੀਕ। ਸੋ ਇਹ ਸਨ ਜਿਹੜੇ ਇਸ ਘਰ ਦੇ ਮਾਲਕ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ। ਕੋਈ 8 ਕੁ ਤੋਲੇ ਸੋਨਾ ਹੈਗਾ, ਜਿਹੜੇ ਗਹਿਣੇ ਸੀਗੇ ਉਹ ਆ, ਚੇਨੀਆਂ ਕਹਿ ਲਈਏ ਜਾਂ ਰਿੰਗਸ ਹੁੰਦੀਆਂ ਉਹ ਹੈਗੀਆਂ, ਚੂੜੀਆਂ ਹੈਗੀਆਂ ਉਹ, ਤੇ ਨਾਲ 14 ਕੁ ਹਜ਼ਾਰ ਦੇ ਆਸ-ਪਾਸ ਜਿਹੜਾ ਕੈਸ਼ ਸੀਗਾ ਉਹ ਇੱਕ ਬੈਗ ਦੇ ਵਿੱਚ ਰੱਖਿਆ ਸੀ, ਜਿਹੜਾ ਕਿ ਚੋਰਾਂ ਵੱਲੋਂ ਉੱਤੇ ਹੱਥ ਸਾਫ਼ ਕੀਤਾ ਗਿਆ। ਔਰ ਕਿਉਂਕਿ ਪਹਿਲਾਂ ਵੀ ਜ਼ਿਕਰ ਕੀਤਾ ਕਿ 15 ਦਿਨ ਪੁਰਸ਼ੋਤਮ ਹੋਰੀ ਇੱਥੇ ਰਹਿੰਦੇ ਨੇ ਔਰ 15 ਕੁ ਦਿਨ ਜਿਹੜਾ ਇਹਨਾਂ ਦਾ ਖਰੜ ਦੇ ਵਿੱਚ ਨਿਵਾਸ ਸਥਾਨ ਆ, ਉੱਥੇ ਚਲੇ ਜਾਂਦੇ ਨੇ। ਔਰ ਬੀਤੇ ਕੱਲ੍ਹ ਹੀ 8:30 ਵਜੇ ਦੇ ਆਸ-ਪਾਸ ਇਹ ਇੱਥੇ ਪਹੁੰਚੇ ਸਨ ਤੇ ਜਦੋਂ ਘਰ ਦਾ ਦਰਵਾਜ਼ਾ ਖੋਲ੍ਹਿਆ, ਲਾਈਟਾਂ ਜਗਦੀਆਂ ਸੀਗੀਆਂ ਤੇ ਹੱਕੇ ਬੱਕੇ ਰਹਿ ਜਾਂਦੇ ਨੇ। ਜਦੋਂ ਆ ਕੇ ਦੇਖਦੇ ਨੇ ਤਾਂ ਕੀ ਕੀ ਸਮਾਨ ਚੋਰੀ ਹੋਇਆ, ਉਹਦੇ ਬਾਰੇ ਜਾਣਕਾਰੀ ਸਾਨੂੰ ਇਹਨਾਂ ਨੇ ਦਿੱਤੀ ਹੈਗੀ ਔਰ ਪੁਲਿਸ ਕੰਪਲੇਂਟ ਕਰ ਦਿੱਤੀ ਹੈ। ਪੁਲਿਸ ਵੱਲੋਂ ਆਸ਼ਵਸਤ ਕੀਤਾ ਗਿਆ ਕਿ ਜਲਦ ਹੀ ਜਿਹੜੇ ਆਸ-ਪਾਸ ਸੀਸੀਟੀਵੀ ਲੱਗੇ ਆ ਉਹਨਾਂ ਦੀ ਫੁਟੇਜ ਲੈ ਕੇ ਜੋ ਵੀ ਬਣਦੀ ਕਾਰਵਾਈ ਆ ਕੀਤੀ ਜਾਏਗੀ ਤੇ ਨਾਲ ਦੀ ਨਾਲ ਜਿਹੜੇ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਚੋਰੀ ਨੂੰ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।